ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਫੌਜੋ, ਠੀਕ ਠਾਕ, ਖੁਸ਼ਬਾਸ਼ ਹੋ? ਅੱਜ ਨਾ ਆਪਾਂ ਇੱਕ ਚਰਚਾ ਕਰਨੀ ਹੈ ਜਿਹੜਾ ਬਹੁਤ ਅੱਜਕੱਲ੍ਹ ਵਿਸ਼ਾ ਭਖਿਆ ਹੋਇਆ ਹੈ, ਉਹ ਹੈ ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਹਰਪ੍ਰੀਤ ਸਿੰਘ। ਮਤਲਬ ਉਹਦਾ ਅਸਤੀਫਾ ਲੈਣ ਦਾ ਜੋ ਡਰਾਮਾ ਰਚਿਆ ਗਿਆ ਬਹੁਤ ਤਕੜਾ। ਪਹਿਲਾਂ ਉਹਦੀਆਂ ਕੁਛ ਜਿਹੜੀਆਂ ਗਲਤ ਹਰਕਤਾਂ ਉਹਦੀ ਸਾਲੀ ਨਾਲ ਉਹ ਵੀ ਸਾਹਮਣੇ ਆਈਆਂ, ਉਹਦਾ ਫਿਰ ਰੋਣਾ ਧੋਣਾ ਬਹਿ ਕੇ, ਫਿਰ ਉਹਦਾ ਮਤਲਬ ਥਾਂ ਥਾਂ 'ਤੇ ਮ- ਉਹਦੇ ਉਹਦੇ ਹੱਕ 'ਚ ਉਹਦੇ ਖਿਲਾਫ ਚੀਜ਼ਾਂ ਚੱਲਣੀਆਂ। ਇਹ ਚੀਜ਼ ਨੂੰ ਬਹੁਤ ਬਰੀਕੀ ਨਾਲ ਸਮਝਣ ਦੀ ਲੋੜ ਹੈ ਕਿ ਇਹ ਹੋ ਕੀ ਰਿਹਾ ਦਰਅਸਲ। ਇਸੇ ਹਰਪ੍ਰੀਤ ਸਿੰਘ ਨੂੰ ਮੈਂ ਅੱਜ ਤੋਂ ਦੋ ਸਾਲ ਪਹਿਲਾਂ ਕਿਹਾ ਸੀਗਾ, ਵੀਡੀਓ ਮੈਂ ਲਿੰਕ ਚਲਾ ਦਾਂਗਾ, ਕਿ ਬੰਦੇ ਦਾ ਪੁੱਤ ਬਣ ਕੇ ਅਸਤੀਫਾ ਦੇ ਦੇ, ਤੂੰ ਸ੍ਰੀ ਅਕਾਲ ਤਖਤ ਦਾ ਜਥੇਦਾਰ ਹੋਣਾ ਡਿਜ਼ਰਵ ਹੀ ਨਹੀਂ ਕਰਦਾ, ਨਹੀਂ ਤਾਂ ਤੇਰੀ ਖੁਆਰੀ ਬਹੁਤ ਹੋਏਗੀ। ਅੱਜ ਉਹੀ ਹੋਇਆ। ਉਹਦਾ ਕਾਰਨ ਕੀ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹਿੰਦਿਆਂ ਇਹਨੇ ਸਿੱਖਾਂ ਦੀ ਪਿੱਠ ਵਿੱਚ ਛੁਰਾ ਮਾਰਿਆ। ਗੁਰਮਤਿ ਦੀ ਪੀ ਐਚ ਡੀ ਕਰਦਾ ਕਰਦਾ ਫੇਲ ਹੋ ਗਿਆ। ਫਿਰ ਪਟਿਆਲਾ ਯੂਨੀਵਰਸਿਟੀ ਚੋਂ ਡਾਕਟਰ ਮੁਹੰਮਦ ਹਬੀਬ, ਉਹਦੇ ਕੋਲੋਂ ਇਹਨੇ ਕੁਰਾਨ ਪੜ੍ਹਨੀ ਸ਼ੁਰੂ ਕੀਤੀ। ਹੁਣ ਜਿਹੜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਾ, ਉਹ ਵੀ ਸਿੱਖਾਂ ਦੀ ਇੱਕ ਕਿਸਮ ਮੈਂ ਦੁਸ਼ਮਣ ਹੀ ਕਹਾਂਗਾ, ਕਿਉਂਕਿ ਐਸੇ ਬੰਦੇ ਨੂੰ ਇਹ ਵਿਸ਼ਾ ਦਿੱਤਾ ਪੜ੍ਹਾਉਣ ਵਾਸਤੇ। ਨੌ ਪੀ ਐਚ ਡੀਆਂ ਉਹਦੇ ਅੰਡਰ ਹੋਰ ਹੋਈਆਂ ਨੇ ਡਾਕਟਰ ਮੁਹੰਮਦ ਹਬੀਬ ਦੇ, ਪਰ ਉਹਦਾ ਆਪਣਾ ਜਿਹੜਾ ਵਿਸ਼ਾ ਸੀ ਪੀ ਐਚ ਡੀ, ਉਹ ਸੀ ਸੂਫੀ ਮਿਊਜ਼ਿਕ, ਕੁਰਾਨ ਉਹਦਾ ਵਿਸ਼ਾ ਵੀ ਨਹੀਂ ਸੀਗਾ। ਹੁਣ ਬੰਦਾ ਹੋਵੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਤੇ ਪੀ ਐਚ ਡੀ ਕਰ ਰਿਹਾ ਕੁਰਾਨ ਤੇ। ਹੁਣ ਇਹਦਾ ਟੌਪਿਕ ਜੋ ਸੀ ਉਹ ਬੜਾ ਕੰਟਰੋਵਰਸ਼ੀਅਲ ਹੈ ਕਿ ਗੁਰੂ ਗ੍ਰੰਥ ਸਾਹਿਬ ਤੇ ਕੁਰਾਨ ਦੇ ਵਿੱਚ ਕਰਤੇ ਦੀ ਇਕਸਾਰਤਾ, ਜਿਹੜਾ ਕਿ ਜ਼ਮੀਨ ਅਸਮਾਨ ਦਾ ਫਰਕ ਕਦੀ ਹੋ ਨਹੀਂ ਸਕਦਾ, ਕਿਸੇ ਨੂੰ ਤੁਲਨਾ ਨਹੀਂ ਦਿੱਤੀ ਜਾ ਸਕਦੀ। ਹੁਣ ਜਿਹੜਾ ਡਾਕਟਰ ਮੁਹੰਮਦ ਹਬੀਬ ਹੈ, ਇਹਦਾ ਜੋ ਬੇਈਮਾਨੀ ਹੈ, ਵੈਸੇ ਤਾਂ ਇਹਨੇ ਜਿੰਨੇ ਪਰਚੇ ਕਰਾਏ ਨੇ, ਉਹ ਪੜ੍ਹਾਏ ਨੇ ਜਾਂ ਥੀਸਿਸ ਲਿਖਾਏ ਨੇ, ਸਾਰੇ ਮੇਰੇ ਹੱਥ ਵਿੱਚ ਨੇ, ਪਰ ਇੱਕ ਖਾਸ ਥੀਸਿਸ ਜਿਹੜਾ ਜਿਹੜਾ ਛੇ ਸੌ ਤਰਤਾਲੀ ਕਿ ਛਿਆਲੀ ਪੰਨੇ ਦਾ ਸੀ, ਜਿਹਨੂੰ ਨੋਟ ਡਾਊਨ ਕੀਤਾ, ਕੱਟ ਕਟਾ ਕੇ ਉਹਦੇ ਪੁਆਇੰਟ ਕਢਾਏ ਗਏ ਨੇ। ਸੋ ਇਹ ਜਿਹੜੀ ਪੀ ਐਚ ਡੀ ਹੈ, ਇਹ ਹੋਈ ਹੈ ਕੁਰਾਨ ਸ਼ਰੀਫ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਸ਼ੇਸ਼ ਸੰਦਰਭ ਦੇ ਵਿੱਚ ਮਾਨਵੀ ਅਧਿਕਾਰਾਂ ਦਾ ਧਾਰਮਿਕ ਪਰਿਪੇਖ। ਮਤਲਬ ਗੁਰੂ ਗ੍ਰੰਥ ਸਾਹਿਬ ਅਤੇ ਕੁਰਾਨ ਸ਼ਰੀਫ ਦੇ ਵਿੱਚ ਹਿਊਮਨ ਰਾਈਟਸ, ਇਹ ਪੀ ਐਚ ਡੀ ਕਰਾਈ ਹੈ। ਔਰ ਇਸ ਪੂਰੇ ਜਿਹੜਾ ਇਹਦਾ ਪਰਚਾ ਹੈ, ਉਹਦੇ ਵਿੱਚ ਕਿਤੇ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜ਼ਿਕਰ ਨਹੀਂ ਆ ਰਿਹਾ।
ਇਹ ਬੜੀ ਹੈਰਾਨੀ ਵਾਲੀ ਗੱਲ ਹੈ। ਇਹਦੇ ਕੁਛ ਕੁ ਜਿਹੜੇ ਪੁਆਇੰਟ ਨਾ ਆਪਾਂ ਉਹ ਚੱਕਾਂਗੇ ਬਰੀਫ ਦੇ ਵਿੱਚ। ਉਦੋਂ ਹੀ ਆਪਾਂ ਧਿਆਨ ਦੇ ਬਾਅਦ ਚੋਂ ਮੈਂ ਉਦੋਂ ਵੀ ਇਹਨੂੰ ਹਰਪ੍ਰੀਤ ਸਿੰਘ ਨੂੰ ਕਿਹਾ ਸੀਗਾ ਕਿ ਹਰਪ੍ਰੀਤ ਸਿੰਘ, ਇਹ ਜਿਹੜੀ ਤੂੰ ਪੰਥ ਨਾਲ ਗੱਦਾਰੀ ਕਰ ਰਿਹਾ, ਤੇਰੇ ਹੁੰਦਿਆਂ ਜਦੋਂ ਈਸਾਈਆਂ ਤੇ ਸਿੱਖਾਂ ਦਾ ਝਗੜਾ ਹੁੰਦਾ ਤੇ ਇਹ ਈਸਾਈ ਇਹਦੇ ਕੋਲ ਜਾਂਦੇ ਤੇ ਉਹਨਾਂ ਨੂੰ ਉੱਥੇ ਅਕਾਲ ਤਖਤ ਸਨਮਾਨਿਤ ਕਰਦਾ ਹੈ ਹਰਪ੍ਰੀਤ। ਇਕੱਲਾ ਪਾਕਿਸਤਾਨ ਜਾਂਦਾ, ਮੋਢੇ 'ਤੇ ਬੈਗ ਪਾ ਕੇ ਕੀ ਕਰਨ ਜਾਂਦਾ ਹੈ ਬਾਰ-ਬਾਰ? ਚਲੋ, ਇਹਦਾ ਨਿੱਜੀ ਵਿਸ਼ਾ। ਫਿਰ ਇਹ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਅੰਮ੍ਰਿਤਸਰ ਸਾਹਿਬ, ਇਹਦੇ ਹੁੰਦਿਆਂ ਮੁਸਲਿਮ ਜਮਾਤ ਮੋਢੇ 'ਤੇ ਤਿਰੰਗਾ ਲੈ ਕੇ ਅਕਾਲ ਤਖਤ ਤੱਕ ਆਉਂਦੀ। ਉਹ ਪਿੱਛੇ ਦੇਖਿਆ ਸੀ ਨਾ, ਜਿਹੜੀ ਛੋਟੀ ਜਿਹੀ ਉਹ ਬੱਚੀ ਦੇ ਗਲ 'ਤੇ ਲੱਗਾ ਸੀ ਤਿਰੰਗਾ, ਤੇ ਕਿੰਨਾ ਵਿਵਾਦ ਖੜ੍ਹਾ ਹੋ ਗਿਆ ਸੀਗਾ। ਪਰ ਉਹ ਸਾਰੇ ਤਿਰੰਗਾ ਲੈ ਕੇ ਅੰਦਰ ਤੱਕ ਆਉਂਦੇ ਨੇ, ਮੱਥਾ ਨਹੀਂ ਟੇਕਦੇ, ਲੰਗਰ ਨਹੀਂ ਛਕਦੇ, ਉੱਥੇ ਬਹਿ ਕੇ ਨਮਾਜ਼ ਪੜ੍ਹਦੇ ਨੇ, ਜਿਹਦਾ ਕਿ ਵਿਰੋਧ ਸਿੱਖ ਸਮਾਜ ਨੇ ਕੀਤਾ। ਦੋ ਦਫਾ ਹੋਇਆ ਵੀ ਉੱਥੇ ਸੱਦ ਕੇ ਨਮਾਜ਼ਾਂ ਪੜ੍ਹਾਉਣੀਆਂ। ਕੱਲ੍ਹ ਨੂੰ ਹਿੰਦੂ ਕਹਿਣਗੇ ਅਸੀਂ ਹਨੂੰਮਾਨ ਚਾਲੀਸਾ ਕਰਨਾ ਚਾਹੁੰਦੇ ਹਾਂ, ਹੈ ਨਾ, ਜਾਂ ਅਸੀਂ ਰਮਾਇਣ ਪੜ੍ਹਾਉਣ ਦਾ ਪਾਠ ਕਰਾਵਾਂਗੇ, ਤੇ ਉੱਥੇ ਹੋਣ ਦੇਵਾਂਗੇ ਅਸੀਂ? ਪਰ ਇਸ ਬੰਦੇ ਨੇ ਇੰਨਾ ਨਹੀਂ, ਇਹਨੇ ਰਲ ਕੇ ਹਬੀਬ ਦੇ ਨਾਲ ਪੰਜਾਹ ਹਜ਼ਾਰ ਕਾਪੀ ਕੁਰਾਨ ਦੀ ਇਹਨੇ ਪੰਜਾਬ 'ਚ ਫ੍ਰੀ ਵੰਡਵਾਈ ਹੈ। ਕ੍ਰਿਸਚੈਨਿਟੀ ਨੂੰ ਪ੍ਰਮੋਟ ਕਰਨ 'ਚ ਇਹਦਾ ਹੱਥ ਹੈ। ਸਿੱਖਾਂ ਦੇ ਕਦੀ ਵੀ ਇਹਨੇ ਜਿਹੜੇ ਮਸਲੇ ਤੇ ਉਹਨਾਂ ਤੇ ਇਹਨੇ ਆਵਾਜ਼ ਨਹੀਂ ਚੁੱਕੀ ਅਜੇ ਤੱਕ। ਹੁਣ ਜੋ ਬਾਦਲਾਂ ਦੇ ਖਿਲਾਫ ਇਹ ਬੋਲ ਰਿਹਾ ਹੈ, ਉਦੋਂ ਕਿੱਥੇ ਸੀ ਬਈ? ਜਦੋਂ ਇਹ ਤਖਤ ਦਾ ਜਥੇਦਾਰ ਸੀ ਉਦੋਂ ਤਾਂ ਨਹੀਂ ਬੋਲਿਆ। ਮਜ਼ਾ ਤਾਂ ਜੇ ਉਦੋਂ ਬੋਲਦਾ। ਹੁਣ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਇੱਕ ਬੰਦਾ ਜਿਹੜਾ ਪ੍ਰੋ ਇਸਲਾਮਿਕ ਹੈ, ਜਿਹੜਾ ਪੰਜਾਹ ਹਜ਼ਾਰ ਕਾਪੀ ਬਣਾ ਕੇ ਵੰਡਦਾ ਪੰਜਾਬੀ 'ਚ ਕੁਰਾਨ ਦੀ, ਜਿਹੜਾ ਕੁਰਾਨ 'ਤੇ ਥੀਸਿਸ ਕਰ ਰਿਹਾ ਔਰ ਇੰਨਾ ਕੰਟਰੋਵਰਸ਼ੀਅਲ ਹੈ ਕਿ ਗੁਰੂ ਗ੍ਰੰਥ ਸਾਹਿਬ ਕੁਰਾਨ 'ਚ ਕਰ ਦਿੱਤੀ ਇਕਸਾਰਤਾ ਜਿਹੜੀ ਨਹੀਂ ਹੋ ਸਕਦੀ ਕਦੇ ਵੀ। ਇਹ ਚੀਜ਼ ਬੜੀ ਜਿਹੜੀ ਬਰੀਕੀ ਨਾਲ ਸਮਝਣ ਵਾਲੀ ਹੈ। ਹੁਣ ਜਿਸ ਬੰਦੇ ਦੇ ਅੰਡਰ ਇਹ ਕਰ ਰਿਹਾ, ਉਹ ਬੰਦਾ ਕਿੰਨਾ ਕੁ ਇਮਾਨਦਾਰ, ਆਪਾਂ ਉਹ 'ਤੇ ਗੱਲ ਕਰਾਂਗੇ। ਜਦ ਕਿ ਜਿਹੜਾ ਹਿਊਮਨ ਰਾਈਟਸ ਹੈ, ਜਿਹੜਾ ਮਾਨਵੀ ਅਧਿਕਾਰ ਨੇ, ਉਹਦੀ ਸਭ ਤੋਂ ਵੱਡੀ ਜਿਹੜੀ ਐਗਜ਼ਾਮਪਲ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਕੁੱਲ ਕਾਇਨਾਤ ਦੇ ਵਿੱਚ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ। ਜਿਨ੍ਹਾਂ ਨੇ ਤਿਲਕ ਤੇ ਜਨੇਊ ਵਾਸਤੇ ਆਪਣਾ ਬਲੀਦਾਨ ਦਿੱਤਾ। ਤਾਂ ਹੀ ਮੈਂ ਕਹਿੰਦਾ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਐਸੀ ਕਿਰਿਆ ਤਾਂ ਸੰਸਾਰ ਤੇ ਕਿਸੇ ਨੇ ਕੀਤੀ ਨਹੀਂ ਕਿ ਦੂਸਰੇ ਧਰਮ ਵਾਸਤੇ, ਉਹਦੇ ਮਾਨਵੀ ਅਧਿਕਾਰਾਂ ਵਾਸਤੇ, ਉਹਦੇ ਧਾਰਮਿਕ ਅਧਿਕਾਰਾਂ ਵਾਸਤੇ, ਹੈ ਨਾ, ਉਹਦੇ ਖੇਤਰੀ ਅਧਿਕਾਰਾਂ ਵਾਸਤੇ ਜਿਹੜਾ ਆਪਣਾ ਬਲੀਦਾਨ ਦਿੱਤਾ ਹੋਵੇ। ਪਰ ਇਸ ਪੂਰੇ ਕਨਸੈਪਟ ਦੇ ਅੰਦਰ, ਪੂਰੇ ਪੇਪਰ ਦੇ ਵਿੱਚ ਉਹ ਜ਼ਿਕਰ ਨਹੀਂ ਆਇਆ। ਪਹਿਲਾ ਪੁਆਇੰਟ ਇਹਨੇ ਰੱਖਿਆ ਕਿ ਇਸਲਾਮ ਵਿਸ਼ਵ ਵਿਆਪੀ ਧਰਮ ਹੈ, ਪੂਰੇ ਸੰਸਾਰ 'ਚ ਈਸਾਈਅਤ ਤੋਂ ਬਾਅਦ ਦੂਜੇ ਨੰਬਰ 'ਤੇ ਸਭ ਤੋਂ ਵੱਧ ਪੜ੍ਹਿਆ ਜਾਣ ਵਾਲਾ ਧਰਮ ਹੈ। ਇਹਦਾ ਜਿਹੜਾ ਪਹਿਲਾ ਪੁਆਇੰਟ ਹੈ।
ਸੱਚ ਹੈ ਕਿ ਝੂਠ ਹੈ, ਆਪਾਂ ਤੇ ਚਰਚਾ ਫਿਰ ਕਰਾਂਗੇ। ਦੂਜਾ ਪੁਆਇੰਟ ਹੈ, ਇਹ ਅਠਾਸੀ ਨੰਬਰ ਪੰਨੇ ਤੇ ਹੈ, ਦੂਜਾ ਪਚਾਨਵੇਂ ਨੰਬਰ ਪੰਨੇ ਤੇ ਹੈ। ਦੁਨੀਆ ਦਾ ਪਹਿਲਾ ਇਨਸਾਨ ਇਸਲਾਮਿਕ ਵਿਸ਼ਵਾਸ ਅਨੁਸਾਰ ਹਜ਼ਰਤ ਹਜ਼ਰਤ ਆਦਮ ਸੀ। ਗੱਲ ਚੱਲ ਰਹੀ ਹੈ ਮਾਨਵ ਅਧਿਕਾਰਾਂ ਦੀ, ਇਹ ਉੱਥੇ ਆਇਤ ਕਰ ਰਿਹਾ ਹੈ ਆਦਮ ਨੂੰ। ਤੀਸਰਾ ਪੁਆਇੰਟ ਇੱਕ ਸੌ ਤੇਰਾਂ ਨੰਬਰ ਪੇਜ ਤੇ, ਇਸਲਾਮ ਨੂੰ ਇਸ ਤੋਂ ਪਹਿਲਾਂ ਹੋਏ ਸਾਰੇ ਪੈਗੰਬਰਾਂ ਦਾ ਧਰਮ ਕਿਹਾ ਗਿਆ ਹੈ। ਮਤਲਬ ਉਸ ਤੋਂ ਪਹਿਲਾਂ ਜਿੰਨੇ ਵੀ ਹੋਏ ਹੋਣਗੇ, ਚਾਹੇ ਸ਼੍ਰੀ ਕ੍ਰਿਸ਼ਨ ਹੋਏ ਨੇ, ਚਾਹੇ ਭਗਵਾਨ ਰਾਮ ਜੀ ਹੋਏ ਨੇ, ਸਾਰੇ ਜਿਹੜੇ ਨੇ ਉਹ ਇਸਲਾਮਿਕ, ਇਹ ਜਿਹੜੀ ਗੱਲ ਰੱਖੀ ਹੈ। ਚੌਥਾ ਪੁਆਇੰਟ ਹੈ ਇੱਕ ਸੌ ਉਨੱਤੀ ਨੰਬਰ ਪੇਜ ਤੇ, ਕੁਰਾਨ ਨੂੰ ਵਿਸ਼ਵ ਵਿੱਚ ਸਭ ਤੋਂ ਵੱਧ ਪੜ੍ਹਿਆ ਜਾਣ ਵਾਲਾ ਧਰਮ ਗ੍ਰੰਥ ਕਿਹਾ ਗਿਆ ਹੈ। ਟੌਪਿਕ ਕੀ ਸੀਗਾ? ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਕੁਰਾਨ ਦੇ ਅੰਦਰ ਮਨੁੱਖੀ ਅਧਿਕਾਰਾਂ ਦਾ ਜਿਹੜਾ ਹੈ ਚਰਚਾ। ਠੀਕ ਹੈ ਜੀ। ਪੰਜਵਾਂ ਪੁਆਇੰਟ ਇਹ ਹੈ ਕਿ ਇਸੇ ਪੇਜ ਤੇ ਲਿਖਿਆ ਹੈ, ਜਿਹੜਾ ਉਤਲਾ ਸੀ ਆਪਣਾ ਇੱਕ ਸੌ ਉਨੱਤੀ, ਕਿ ਕੁਰਾਨ ਦੇ ਮੂਲ ਸੱਤਵੇਂ ਅਸਮਾਨ ਤੇ ਲੋਹ ਇਹ ਲੋਹੇ ਮਹਿ ਮਹਿਫੂਜ਼ ਭਾਵ ਸੁਰੱਖਿਆ ਦੀ ਪੱਟੀ ਤੇ ਸਥਿਤ ਹੈ। ਜਿਹੜਾ ਸੱਤਵਾਂ ਅਸਮਾਨ ਮੰਨਦੇ ਨੇ, ਇਹ ਲੋਹੇ ਮਹਿਫੂਜ਼, ਲੋਹੇ ਕਲਮ ਨਾਲ ਲਿਖਿਆ ਹੋਇਆ ਜਿਹੜਾ ਉੱਤੇ ਮਹਿਫੂਜ਼ ਰੱਖਿਆ ਹੋਇਆ ਹੈ। ਇੱਕ ਸੌ ਤੀਹ ਨੰਬਰ ਪੇਜ ਤੇ ਛੇਵਾਂ ਪੁਆਇੰਟ ਇਹ ਡਾਕਟਰ ਮੁਹੰਮਦ ਹਬੀਬ ਲਿਖਵਾ ਰਿਹਾ। ਇਹ ਕਿਸੇ ਲੜਕੀ ਦਾ, ਸ਼ਾਇਦ ਰਮਨਦੀਪ ਕੌਰ ਦਾ ਨਾਂ ਹੈ, ਜਿਹਦਾ ਇਹ ਪਰਚਾ ਹੈ। ਹੂੰ ਉਹ ਇਹ ਹੈ ਕਿ ਮਾਨਵੀ ਅਧਿਕਾਰਾਂ ਦਾ ਸੰਕਲਪ ਜੋ ਉੱਨੀ ਸੌ ਅਠਤਾਲੀ ਵਿੱਚ ਘੜਿਆ ਗਿਆ ਸੀ, ਸਭ ਤੋਂ ਪਹਿਲਾਂ ਕੁਰਾਨ ਵਿੱਚ ਮਿਲਦਾ ਹੈ। ਸੋ ਮਾਨਵੀ ਅਧਿਕਾਰਾਂ ਦਾ ਜਿਹੜਾ ਹੈ ਸੰਕਲਪ ਹੈ, ਉਹ ਉੱਨੀ ਸੌ ਅਠਤਾਲੀ ਦੇ ਵਿੱਚ ਆਇਆ ਹੈ। ਮਤਲਬ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜੀ ਬਲੀਦਾਨ ਹੈ, ਉਹ ਬਿਲਕੁਲ ਇਹ 'ਚ ਜ਼ੀਰੋ ਕਰਤਾ ਇਸ ਬੰਦੇ ਨੇ। ਮੈਂ ਫਿਰ ਦੱਸਾਂ, ਇਸ ਬੰਦੇ ਦਾ ਜਿਹੜਾ ਪੀ ਐਚ ਡੀ ਜਿਹੜਾ ਜਿਹੜਾ ਰਿਸਰਚ ਟੌਪਿਕ ਸੀ, ਉਹ ਸੀਗਾ ਸੂਫੀ ਮਿਊਜ਼ਿਕ, ਤੇ ਇਹ ਕਰਾ ਰਿਹਾ ਕੁਰਾਨ। ਜਦ ਮੈਂ ਪੁੱਛਿਆ ਵੀ ਭਈ ਕਿਵੇਂ ਕਰਵਾ ਰਿਹਾ, ਗੁਰੂ ਗ੍ਰੰਥ ਸਾਹਿਬ ਬਾਰੇ ਕਿਵੇਂ ਜਾਣਦਾ ਹੈ, ਕਹਿੰਦਾ ਸਟੂਡੈਂਟ ਦੱਸ ਦਿੰਦੇ ਨੇ। ਜਿਹੜੇ ਤੇਰੇ ਸਟੂਡੈਂਟ ਤੈਨੂੰ ਦੱਸ ਰਹੇ, ਉਹ ਤੇ ਖੁਦ ਸਟੂਡੈਂਟ ਨੇ। ਤੇਰੇ ਕੋਲ ਕੀ ਅਥਾਰਟੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਕਿਸੇ ਨੂੰ ਰਿਸਰਚ ਕਰਵਾਉਣ ਦੀ, ਕੰਪੈਰੀਟਿਵ ਸਟੱਡੀ ਕਰਵਾਉਣ ਦੀ? ਤੇਰੀ ਆਪਣੀ ਪੜ੍ਹਾਈ ਕਿੰਨੀ ਹੈ? ਜ਼ੀਰੋ। ਕੁਰਾਨ ਤੇ ਪੜ੍ਹਾਈ ਕਿੰਨੀ ਹੈ? ਜ਼ੀਰੋ। ਮੈਨੂੰ ਕਿਹਾ ਸੀ ਬੈਠ ਚਰਚਾ ਕਰ ਲੈਂਦੇ ਆਪਾਂ। ਇਹ ਮੁਹੰਮਦ ਹਬੀਬ ਗੁਰੂ ਹੈ ਇਹਦਾ, ਹੈਪੀ ਅਲੀ ਦਾ, ਤਾਂ ਹੀ ਇਹਦਾ ਨਾਂ ਸੀ ਪਾਇਆ ਸੀ ਹੈਪੀ ਅਲੀ ਦੋ ਸਾਲ ਪਹਿਲਾਂ। ਸੱਤਵਾਂ ਪੁਆਇੰਟ ਇੱਕ ਸੌ ਉਣੰਜਾ ਨੰਬਰ ਪੇਜ ਤੇ, ਡਾਕਟਰ ਇਰਸ਼ਾਦ ਵੱਲੋਂ ਦਿੱਤੇ ਹਦੀਸਾਂ ਦੇ ਹਵਾਲਿਆਂ ਨੂੰ ਆਧਾਰ ਬਣਾ ਕੇ ਡਾਕਟਰ ਹਬੀਬ ਜੀ ਲਿਖਣ ਦੀ ਜੁਰਅਤ ਕਰਦੇ ਹਨ ਕਿ ਇਸਲਾਮ ਵਿੱਚ ਔਰਤ ਨੂੰ ਮਰਦ ਦੇ ਬਰਾਬਰ ਅਧਿਕਾਰ ਦਿੱਤੇ ਗਏ ਨੇ।
ਇਸਲਾਮ ਵਿੱਚ ਔਰਤ ਨੂੰ ਮਰਦ ਦੇ ਬਰਾਬਰ ਅਧਿਕਾਰ ਦਿੱਤੇ ਗਏ ਨੇ, ਜਿਹੜਾ ਕਿ ਬਿਲਕੁਲ ਝੂਠ ਹੈ। ਇਹ ਮੇਰੀ ਪੁਰਾਣੀ ਵੀਡੀਓ ਪਈਆਂ, ਸਾਰੀਆਂ ਸੁਣ ਲਿਓ, ਜਦੋਂ ਆਪਣੀ ਚਰਚਾ ਪਾਕਿਸਤਾਨ ਚੱਲੀ ਸੀਗੀ। ਕੋਈ ਅਧਿਕਾਰ ਨਹੀਂ, ਮਨਫੀ ਹੈ। ਸੋ ਇਹ ਸਰਾਸਰ ਝੂਠ ਹੈ ਜੋ ਲਿਖਿਆ ਜਾ ਰਿਹਾ ਇਹਦੇ ਵਿੱਚ। ਤੇ ਇਹਦਾ ਟੌਪਿਕ ਕੀ ਸੀਗਾ? ਗੁਰੂ ਗ੍ਰੰਥ ਸਾਹਿਬ ਤੇ ਕੁਰਾਨ ਦੇ ਵਿੱਚ ਮਾਨਵੀ ਅਧਿਕਾਰ। ਫਿਰ ਅੱਠ ਪੁਆਇੰਟ ਜਿਹੜਾ ਇੱਕ ਸੌ ਪੰਜਾਹ ਨੰਬਰ ਪੇਜ ਤੇ ਹੈ ਕਿ ਚਾਰ ਸਦੀਆਂ ਦੀ ਖੁੱਲ੍ਹ ਬਾਰੇ ਡਾਕਟਰ ਹਬੀਬ ਲਿਖਦੇ ਹਨ, ਕਿਉਂਕਿ ਮੁਹੰਮਦ ਸਾਹਿਬ ਵਾਲਾ ਦੌਰ ਜੰਗਾਂ ਯੁੱਧਾਂ ਦਾ ਦੌਰ ਸੀ, ਔਰਤਾਂ ਅਕਸਰ ਵਿਧਵਾ ਹੋ ਜਾਇਆ ਕਰਦੀਆਂ ਸਨ, ਇਸ ਲਈ ਚਾਰ ਸ਼ਾਦੀਆਂ ਦੀ ਖੁੱਲ੍ਹ ਦਿੱਤੀ ਗਈ ਹੈ। ਹੁਣ ਤੇ ਜੰਗ ਯੁੱਧ ਨਹੀਂ ਹੁੰਦੇ, ਤੇ ਇਹ ਜਿਹੜਾ ਜ਼ਮੀਨੀ ਕਾਨੂੰਨ ਨੂੰ ਫਿਰ ਬੰਦ ਕਿਉਂ ਨਹੀਂ ਕੀਤਾ ਗਿਆ ਫਿਰ, ਸਮਝੇ? ਫਿਰ ਨੌਵਾਂ ਪੁਆਇੰਟ ਦੋ ਸੌ ਉੱਨੀ ਨੰਬਰ ਪੇਜ ਤੇ ਹੈ ਬੇ ਇਹਦੇ ਇਹ ਜਿਹੜੇ ਪੁਆਇੰਟ ਪੜ੍ਹਦਾ ਪਿਆ ਨਾ, ਸਾਡੇ ਮਿੱਤਰ ਨੇ ਡਾਕਟਰ ਪ੍ਰੋਫੈਸਰ ਰਣਜੀਤ ਸਿੰਘ ਹੋਣੀ, ਇਹ ਉਹਨਾਂ ਨੇ ਇਹ ਪੁਆਇੰਟ ਆਊਟ ਕੀਤਾ ਹੈ ਛੇ ਸੌ ਅੜਤਾਲੀ ਪੰਨੇ ਥੀਸਿਸ ਪੜ੍ਹ ਕੇ, ਤੇ ਉਹਨੂੰ ਉਹਨਾਂ ਨੇ ਨੋਟਾਂ ਨੂੰ ਸ਼ਾਰਟ ਡਾਊਨ ਕੀਤਾ ਹੈ ਤਾਂ ਕਿ ਤੁਹਾਡੇ ਤੱਕ ਇਹ ਗੱਲ ਪਹੁੰਚਾਈ ਜਾ ਸਕੇ। ਉਹ ਲਿਖਦੇ ਨੇ ਕਿ ਬੇਹੱਦ ਸ਼ਰਮ ਭਰੀ ਚਲਾਕੀ ਨਾਲ ਪਾਕਿਸਤਾਨ ਕੁੜੀ ਯੂਸਫ ਮਲਾਲਾ ਨੂੰ ਕੁਰਾਨ ਵਿੱਚ ਦਰਸਾਏ ਔਰਤਾਂ ਦੇ ਵਿੱਦਿਅਕ ਹੱਕ ਦੀ ਪਹਿਰੇਦਾਰ ਕਰਦਿਆਂ ਤਾਲਿਬਾਨ ਹੱਥੋਂ ਜ਼ੁਲਮ ਦੇ ਸ਼ਿਕਾਰ ਦੱਸਿਆ ਗਿਆ ਹੈ। ਮਤਲਬ ਕਹਿੰਦੇ ਨੇ ਕਿ ਕੁਰਾਨ 'ਚ ਔਰਤ ਨੂੰ ਪੜ੍ਹਨ ਦਾ ਹੱਕ ਸੀਗਾ, ਤੇ ਜਿਹੜਾ ਹੈ ਮਲਾਲਾ ਜਿਹੜੀ ਜਿਹਨੂੰ ਗੋਲੀ ਵੱਜੀ ਸੀ ਇੱਥੇ ਹੱਕ 'ਤੇ, ਬੜੀ ਫੇਮਸ ਹੈ, ਉਹਨੂੰ ਤਾਲਿਬਾਨ ਨੇ ਉਹ 'ਤੇ ਜ਼ੁਲਮ ਕੀਤਾ। ਪੁਆਇੰਟ ਨੰਬਰ ਦਸ, ਪੇਜ ਨੰਬਰ ਦੋ ਸੌ ਪੱਚੀ 'ਤੇ ਲਿਖਦੇ ਨੇ ਕਿ ਪਿਛਲੀਆਂ ਚੌਦਾਂ ਸਦੀਆਂ ਵਿੱਚ ਔਰਤ ਦੀ ਦਸ਼ਾ ਤਰਸਯੋਗ ਸੀ ਅਤੇ ਜਜ਼ਰਤ ਹਜ਼ਰਤ ਮੁਹੰਮਦ ਸਾਹਿਬ ਨੇ ਔਰਤਾਂ ਨੂੰ ਹੱਕ ਦੀ ਰਾਖੀ ਲਈ ਆਵਾਜ਼ ਬੁਲੰਦ ਕੀਤੀ। ਟੌਪਿਕ ਕੀ ਹੈ? ਗੁਰੂ ਗ੍ਰੰਥ ਸਾਹਿਬ ਤੇ ਕੁਰਾਨ ਦੇ ਵਿੱਚ ਮਾਨਵੀ ਅਧਿਕਾਰਾਂ ਦੀ ਗੱਲ। ਅੱਛਾ, ਇਹ ਸਾਰਾ ਕੁਰਾਨ ਚੱਲ ਰਿਹਾ। ਔਰਤਾਂ ਦੀ ਹਾਲਤ ਤਰਸਯੋਗ ਸੀ ਤੇ ਹਜ਼ਰਤ ਸਾਹਿਬ ਨੇ ਔਰਤਾਂ ਦੀ ਹੱਕ 'ਚ ਆਵਾਜ਼ ਬੁਲੰਦ ਕੀਤੀ ਹੈ। ਇਹ ਕਿੰਨਾ ਕੁ ਸੱਚ ਹੈ ਸਾਰੇ ਜਾਣਦੇ ਨੇ। ਫਿਰ ਗਿਆਰ੍ਹਵਾਂ ਪੁਆਇੰਟ ਜਿਹੜਾ ਹੈ ਦੋ ਸੌ ਅਠੱਤੀ ਨੰਬਰ ਪੇਜ ਤੇ, ਮੱਕਾ ਸਾਰੇ ਮੁਸਲਮਾਨਾਂ ਲਈ ਖੁੱਲ੍ਹਾ ਅਤੇ ਸੁਤੰਤਰ ਹੈ, ਸਿਰਫ ਮੁਸਲਮਾਨਾਂ ਲਈ ਹੈ, ਗੈਰ ਮੁਸਲਮਾਨ। ਇਹ 'ਚ ਗੱਲ ਚੱਲ ਰਹੀ ਹੈ ਮਨੁੱਖੀ ਅਧਿਕਾਰਾਂ ਦੀ, ਕਿਸੇ ਇੱਕ ਤਬਕੇ ਦੀ ਨਹੀਂ। ਇਹ ਕੌਣ ਲਿਖ ਇਹ ਕੌਣ ਲਿਖਵਾ ਰਿਹਾ? ਡਾਕਟਰ ਮੁਹੰਮਦ ਹਬੀਬ। ਰਮਨਦੀਪ ਕੌਰ ਸ਼ਾਇਦ ਕੁੜੀ ਦਾ ਨਾਂ ਜਿਹੜੀ ਥੀਸਿਸ ਕਰ ਰਹੀ ਹੈ। ਇਹ ਗੁਰੂ ਹੈ ਹਰਪ੍ਰੀਤ ਸਿੰਘ ਦਾ, ਤੁਹਾਡੇ ਸਿੰਘ ਸਾਹਿਬ ਦਾ। ਤਾਂ ਹੀ ਉਹਨੂੰ ਕਿਹਾ ਸੀ ਬੰਦੇ ਦਾ ਪੁੱਤ ਬਣ ਕੇ ਅਸਤੀਫਾ ਦੇ ਦੇ, ਨਹੀਂ ਤੇ ਬਹੁਤ ਜ਼ਲੀਲ ਹੋਏਗਾ। ਦਸਵਾਂ ਪੁਆਇੰਟ ਦੋ ਸੌ ਬਤਾਲੀ ਨੰਬਰ ਪੇਜ ਤੇ, ਵਿਆਹ ਦੇ ਵਿਗੜੇ ਮਸਲਿਆਂ ਵਿੱਚ ਕਾਨੂੰਨੀ ਸ਼ਰਤਾਂ ਅਤੇ ਫੈਸਲਿਆਂ ਅਨੁਸਾਰ ਤਲਾਕ ਦਾ ਹੱਕ ਹੈ।
ਇਹ ਤੋਂ ਜ਼ਿਆਦਾ ਹੱਕ ਤੇ ਸੰਸਾਰੀ ਕੋਰਟਾਂ ਦੇ ਵਿੱਚ, ਇਹ ਤੇ ਮੈਂ ਜ਼ਿਆਦਾ ਜਿਹੜੀ ਹੈ ਲੈਕਚਰ ਨਹੀਂ ਕਰਨਾ ਚਾਹੁੰਦਾ, ਹੈ ਨਾ। ਗਿਆਰ੍ਹਵਾਂ ਪੁਆਇੰਟ ਦੋ ਸੌ ਨੜਿਨਵੇਂ ਤੇ ਕਿ ਗੁਰੂ ਗ੍ਰੰਥ ਸਾਹਿਬ ਨੂੰ ਆਦਿ ਗ੍ਰੰਥ ਜਾਂ ਮੁੱਢਲਾ ਗ੍ਰੰਥ ਕਿਹਾ ਜਾਂਦਾ ਹੈ, ਬਸ ਸਮਝੇ, ਆਦਿ ਗ੍ਰੰਥ ਜਾਂ ਮੁੱਢਲਾ ਗ੍ਰੰਥ ਕਿਹਾ ਜਾਂਦਾ ਹੈ, ਬਸ ਇੰਨਾ ਕੀ। ਤੇ ਟੌਪਿਕ ਕੀ ਸੀਗਾ ਇਹਦਾ, ਥੀਸਿਸ ਦਾ? ਕੁਰਾਨ ਸ਼ਰੀਫ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵਿਸ਼ੇ ਦੇ ਵਿਸ਼ੇਸ਼ ਸੰਦਰਭ ਵਿੱਚ ਮਾਨਵੀ ਅਧਿਕਾਰਾਂ ਦੇ ਧਾਰਮਿਕ ਪਰਿਪੇਖ। ਠੀਕ ਹੈ। ਹੁਣ ਇਹ ਜਿਹੜਾ ਬੰਦਾ ਇਤਨੀ ਬੇਈਮਾਨੀ ਦੇ ਨਾਲ, ਸ਼ਰਾਰਤ ਦੇ ਤਹਿਤ, ਕਿਸੇ ਸਾਜ਼ਿਸ਼ ਦੇ ਤਹਿਤ ਸਿੱਖਾਂ ਦੇ ਬੱਚਿਆਂ ਨੂੰ ਇਹ ਪੜ੍ਹਾ ਰਿਹਾ ਹੈ, ਤੇ ਲੱਖ ਲਾਹਨਤ ਉਹਨਾਂ ਤੇ, ਉਸ ਕੁੜੀ ਤੇ ਵੀ ਜਿਹੜੀ ਪ੍ਰੋਫੈਸਰ ਹੁਣ ਬਣ ਗਈ ਰਮਨਦੀਪ ਕੌਰ, ਜਿਹਨੇ ਸਿਰਫ ਇੱਕ ਡਿਗਰੀ ਪਾਉਣ ਵਾਸਤੇ ਆਹ ਕੁਕਰਮ ਕੀਤਾ। ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਕਿੱਥੇ ਨੇ? ਜਿਹੜੇ ਪੁਆਇੰਟ ਲਿਖੇ ਨੇ ਸਾਰੇ ਪੁਆਇੰਟ ਝੂਠ ਤੇ ਬੇਸ ਨੇ, ਇਹ ਤੇ ਡਿਬੇਟ ਹੋ ਸਕਦੀ, ਕੋਈ ਵੱਡੀ ਗੱਲ ਨਹੀਂ ਹੈ। ਸੋ ਇਹ ਗੁਰੂ ਹੈ ਹਰ ਹਰਪ੍ਰੀਤ ਸਿੰਘ ਦਾ, ਜਿਹੜਾ ਹੈਪੀ ਅਲੀ, ਜਿਹਨੂੰ ਅਸੀਂ ਨਾਂ ਰੱਖਿਆ ਹੈਪੀ ਅਲੀ। ਪਹਿਲੀ ਗੱਲ ਤਾਂ ਜਥੇਦਾਰ ਹੈ ਦਮਦਮਾ ਸਾਹਿਬ, ਦਮਦਮਾ ਸਾਹਿਬ ਤੇ ਬਣੇ ਉੱਨੀ ਸੌ ਵੀਹ ਦੇ ਲਾਗੇ ਹੈ, ਉਹਦੇ ਖਾਲਸਾ ਹੀ ਤਖਤ ਹੈ ਹੀ ਨਹੀਂ ਗਾ। ਤਖਤ ਸਿਰਫ ਸਾਡੇ ਚਾਰ ਨੇ, ਪੰਜਵਾਂ ਚੱਲਦਾ ਫਿਰ ਬੁੱਢਾ ਦਲ ਹੈ। ਠੀਕ ਹੈ। ਫਿਰ ਇਹ ਬੰਦਾ ਗੁਰਮਤਿ ਦੀ ਪੜ੍ਹਾਈ ਫੇਲ ਕਰਦਾ, ਉਹ ਜੋ ਉਹਨੇ ਆਪਣੀ ਸਾਲੀ ਨਾਲ ਕੀਤਾ ਹੈ ਨਾ, ਆਪਣੇ ਸਾਂਢੂ ਨਾਲ ਕੀਤਾ, ਇਹ ਉਹਦਾ ਨਿੱਜੀ ਹੈ, ਉਹ 'ਤੇ ਮੈਂ ਜ਼ਿਆਦਾ ਟਿੱਪਣੀ ਨਹੀਂ ਕਰਾਂਗਾ, ਪਰ ਉਹ ਸਭ ਕੁਝ ਸੱਚ ਹੈ ਜੋ ਉਸ ਦੇ ਸਾਂਢੂ ਨੇ ਕਿਹਾ। ਉਹਨੇ ਚਿੱਠੀਆਂ ਵੀ ਪੇਸ਼ ਕੀਤੀਆਂ ਉਹਨਾਂ ਡੇਟਾਂ ਦੇ ਨਾਲ ਵੀ ਜਦੋਂ ਉਹਨੇ ਹਾੜੇ ਕੱਢੇ ਆਪਣੀ ਘਰ ਦੀ ਨੂੰ, ਆਪਣੇ ਆਪਣੇ ਘਰ ਨੂੰ ਬਚਾਉਣ ਵਾਸਤੇ, ਇਹ ਕਿੱਦਾਂ ਉਹਦੀ ਵਾਈਫ ਜਿਹੜੀ ਹੈ ਨੱਪ ਕੇ ਬੈਠਾ ਹੋਇਆ ਹਰਪ੍ਰੀਤ। ਫਿਰ ਇਹਦੀ ਜਿਹੜੀ ਅਗਿਆਨਤਾ ਹੈ ਨਾ, ਤੇ ਇਹ ਕੋਈ ਚੱਜ ਦਾ ਕਥਾਵਾਚਕ ਹੈ, ਗੁਰਮਤਿ ਦੀ ਪੜ੍ਹਾਈ ਫੇਲ ਕਰਕੇ ਬੈਠਾ ਹੋਇਆ ਹੈ। ਇਹਨੂੰ ਚਾਹੀਦਾ ਸੀ ਕਿਸੇ ਗੁਰਮੁਖ ਕੋਲ ਬਹਿ ਕੇ ਪੜ੍ਹੇ, ਦੁਬਾਰਾ ਦੁਬਾਰਾ ਟਰਾਈ ਕਰੇ, ਤਾਂ ਜਾ ਕੇ ਸਿੰਘ ਸਾਹਿਬ ਲੱਗੇ। ਪੀ ਐਚ ਡੀ ਕਰਨ ਬੈਠਾ, ਉਹ ਵੀ ਫੇਲ। ਮੈਨੂੰ ਕਹਿੰਦੇ ਪੀ ਐਚ ਡੀ ਕਰ ਫਿਰ ਤੇਰੇ ਜਿਹੜੇ, ਕਿਉਂਕਿ ਜਦ ਤੱਕ ਪੀ ਐਚ ਡੀ ਕੰਪਲੀਟ ਨਹੀਂ ਹੁੰਦੀ ਤੁਸੀਂ ਉਹਦੇ ਥੀਸਿਸ ਕਢਵਾ ਨਹੀਂ ਸਕਦੇ ਨਾ ਬਾਹਰ। ਇਹ ਉਹ ਹੈ ਜਿਹੜੀ ਕੰਪਲੀਟ ਹੋ ਚੁੱਕੀ ਹੋਈ ਹੈ। ਹੁਣ ਪਤਾ ਨਹੀਂ ਜੇ ਇਸ ਕੋਈ ਕਾਨੂੰਨ ਹੈ ਤੇ ਇਹਨੂੰ ਵੀ challange ਕੀਤਾ ਜਾ ਸਕਦਾ ਹੈ ਹਾਈ ਕੋਰਟ ਦੇ ਵਿੱਚ ਜੇ ਹੋਵੇ ਤਾਂ, ਕਿਉਂਕਿ ਸਾਰਾ ਜਿਹੜਾ ਇਹ ਚਾਰ ਸੌ ਵੀਹ ਕੀਤੀ ਹੈ ਸਾਰੀ ਬੁਲਸ਼ਿਟ ਹੈ। ਹੁਣ ਉਸ ਹਰਪ੍ਰੀਤ ਨੂੰ ਦੋ ਸਾਲ ਪਹਿਲਾਂ ਕਿਹਾ ਸੀ ਵੀ ਹੈਪੀ ਅਲੀ ਅਸਤੀਫਾ ਦੇ ਕੇ ਆਪਣੀ ਜਾਨ ਛੁਡਾ ਲੈ, ਨਹੀਂ ਤੇ ਜ਼ਲੀਲ ਹੋਏਗਾ। ਹੁਣ ਕਿੰਨਾ ਜ਼ਲੀਲੋ ਖੁਆਰ ਹੋ ਰਿਹਾ। ਪਰ ਇਹਦੇ ਜਿਹੜੇ ਆਕਾ ਹੈ, ਜਿਹੜੇ ਇਹਦੇ ਮਾਈ ਬਾਪ ਨੇ, ਉਹਨਾਂ ਦਾ ਜ਼ੋਰ ਇੰਨਾ ਹੈ ਕਿ ਦਿੱਲੀ ਕਮੇਟੀ ਨੂੰ ਮਜਬੂਰਨ ਅੱਜ ਇਹਦੇ ਹੱਕ 'ਚ ਇੱਕ ਕਰਨਾ ਪਿਆ ਕੁਛ ਵੀ, ਪਤਾ ਨਹੀਂ ਸਮਾਗਮ ਜਾਂ ਕੁਛ ਵੀ।
ਰਘਬੀਰ ਸਿੰਘ ਆ ਗਿਆ ਜੀ, ਮੈਂ ਵੀ ਅਸਤੀਫਾ ਦੇਣਾ ਹੈ। ਉੱਧਰੋਂ ਧਾਮੀ ਕਹਿੰਦਾ ਮੈਂ ਵੀ ਅਸਤੀਫਾ ਦੇਣਾ ਹੈ। ਮਤਲਬ ਜਿਸ ਵਕਤ ਪੰਥ ਨੂੰ ਲੋੜ ਹੈ ਤੁਹਾਡੀ, ਤੁਸੀਂ ਸਾਰੇ ਮੈਦਾਨ ਛੱਡ ਕੇ ਭੱਜ ਰਹੇ ਹੋ। ਜਾਂ ਤੁਸੀਂ ਉਦੋਂ ਹੀ ਆਪਣੇ ਆਕਾ ਦੀ ਪੁਸ਼ਤ ਪਨਾਹੀ ਨਾ ਕੀਤੀ ਹੁੰਦੀ। ਹੁਣ ਬਾਦਲਾਂ ਬਾਰੇ ਬੋਲੋਗੇ, ਉਦੋਂ ਬੋਲੋ ਜਦ ਤੁਸੀਂ ਤਖਤ ਦੇ ਉੱਤੇ ਕਾਬਜ਼ ਹੋ, ਹੈ ਨਾ, ਫਿਰ ਤੁਸੀਂ ਗੱਲਬਾਤ ਕਰੋ। ਹੁਣ ਇਹ ਵੀ ਦੇਖੋ, ਜਿਹੜਾ ਇਹਦਾ ਪਰਮਪਾਲ ਹੈ ਜਾਂ ਪਰਮਵੀਰ ਹੈ ਇਹਦਾ ਰਘਬੀਰ ਦਾ, ਜਰਮਨ ਦੇ ਅੰਦਰ ਉਹ ਇਹ ਗੱਲ ਕਹਿੰਦਾ ਹੈ ਕਿ ਮੈਂ ਸਿੰਗਲ ਹੈਂਡਡਲੀ ਸਾਰੇ ਨਿਸ਼ਾਨ ਚੇਂਜ ਕਰਵਾਤੇ ਆ। ਐਡਾ ਵੱਡਾ ਕੰਮ ਕੀਤਾ ਕਿ ਤੁਸੀਂ ਪੰਥ ਦਾ ਨਿਸ਼ਾਨ ਚੇਂਜ ਕੀਤਾ ਹੈ। ਸਰਬੱਤ ਖਾਲਸਾ ਹੋਣਾ ਚਾਹੀਦਾ ਸੀਗਾ, ਸਰਬੱਤ ਖਾਲਸਾ ਕਾਲ ਹੁੰਦਾ ਤੇ ਪੂਰੇ ਤਰੀਕੇ ਨਾਲ ਇਹ ਕੰਮ ਕੀਤਾ ਜਾਂਦਾ। ਸਾਡੇ ਕੇਸਰੀ ਨੂੰ ਭੰਗਵਾਂ ਕਹਿ ਦਿੱਤਾ, ਠੀਕ ਹੈ ਨਾ। ਦੂਜੇ ਪਾਸੇ ਜਿਹੜੀ ਗੱਲ ਮੈਂ ਬੜੇ ਚਿਰ ਤੋਂ ਕਹਿ ਰਿਹਾ ਕਿ ਜਿਹੜੀ ਸ਼੍ਰੋਮਣੀ ਕਮੇਟੀ I S I ਦੇ ਕਬਜ਼ੇ ਦੇ ਵਿੱਚ, ਉੱਥੇ ਮਿਸ਼ਨਰੀ ਪ੍ਰਚਾਰਕ ਨੇ ਸਾਰੇ। ਹੁਣ ਵਿਚਾਰਾ ਪਰਵਿੰਦਰਪਾਲ ਸਿੰਘ ਬੁੱਟਰ, ਟਕਸਾਲ ਦਾ ਕਥਾਵਾਚਕ, ਉਹਨੇ ਮੱਥੇ ਕਲੰਕ ਲਵਾ ਲਿਆ। ਚਲੋ ਅਸੀਂ ਤਾਂ ਬਾਣਾ ਬਦਲ ਦਿੰਦੇ ਹਾਂ ਸ਼ੌਂਕ ਨਾਲ ਵੀ ਸਾਰੇ ਬਾਣੇ ਸਾਡੇ ਆ, ਕੋਈ ਧੱਕੇ ਨਾਲ ਬਦਲਵਾ ਕੇ ਦਿਖਾ ਦੇ ਸਾਨੂੰ। ਹਾਂਜੀ, ਉਹ ਬੰਦਾ ਸੀ ਇੱਕ ਨੌਕਰੀ ਪਾਉਣ ਵਾਸਤੇ ਉਹਨੇ ਪਜਾਮੀ ਪਾ ਲਈ ਹੈ, ਆਪਣੀ ਪਰੰਪਰਾ ਤਿਆਗਤੀ ਹੈ ਨਾ। ਉਹਨੂੰ ਇੰਨਾ ਮਜਬੂਰ ਕਰਤਾ ਕਿ ਉਹਨੂੰ ਪਜਾਮੀ ਪਾਉਣੀ ਪਈ ਵਿਚਾਰੇ ਗਰੀਬ ਬੰਦੇ ਨੂੰ। ਟਕਸਾਲ ਦਾ ਪ੍ਰਚਾਰਕ ਹੈ ਉਹ। ਸ਼੍ਰੋਮਣੀ ਕਮੇਟੀ ਜਿੱਥੇ ਅਕਸਰ ਹੀ ਮੰਜੀ ਸਾਹਿਬ ਤੋਂ ਪ੍ਰਚਾਰ ਕੀਤਾ ਜਾਂਦਾ ਹੈ ਗਲਤ ਮਲਤ, ਦੇਖੋ ਕੈਸੇ ਕੈਸੇ ਕਥਾਵਾਚਕ ਬੈਠਦੇ ਆ ਕੇ। ਉਹ ਸ਼੍ਰੋਮਣੀ ਕਮੇਟੀ ਜਿਹੜੀ ਨਮਾਜ਼ਾਂ ਕਰਵਾਉਂਦੀ ਹੈ ਆਪਣੇ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ, ਕੋਰੀਡੋਰ ਦੇ ਵਿੱਚ, ਤਿਰੰਗਾ ਮੋਢੇ ਤੇ ਰੱਖ ਕੇ ਅੰਦਰ ਆ। ਮੈਂ ਪੁੱਛਿਆ ਸੀ ਇੱਕ ਦਫਾ ਵੀ ਜੇ ਕੋਈ ਤਿਰੰਗਾ ਲੈ ਕੇ ਅੰ- ਦਰਬਾਰ ਸਾਹਿਬ ਦੇ ਅੰਦਰ ਆ ਕੀ ਕਰੋ ਜੀ? ਗੋਲੀ ਮਾਰ ਦਾਂਗਾ ਇਹ। ਫਿਰ ਮੈਂ ਫੋਟੋ ਪਾਤੀ, ਮੈਂ ਕਿਹਾ ਮਾਰੋ ਗੋਲੀ, ਸਾਰੇ ਚੁੱਪ। ਠੀਕ ਹੈ, ਹੁਣ ਇਹਨਾਂ ਨੂੰ ਤਕਲੀਫ ਹੋ ਰਹੀ ਹੈ। ਸੋ ਜਿੰਨੇ ਵੀ ਹਰਪ੍ਰੀਤ ਸਿੰਘ ਦੇ ਸਪੋਰਟ ਦੇ ਵਿੱਚ ਨੇ, ਉਹ ਸਾਰੇ ਦੇ ਸਾਰੇ ਗੁਨਹਗਾਰ ਨੇ। ਐਸੇ ਬੰਦੇ ਦੀ ਸਪੋਰਟ ਦੇ ਵਿੱਚ ਨੇ ਜਿਹੜਾ ਬੰਦਾ ਪੰਥ ਘਾਤੀ ਹੈ, ਕੌਮ ਘਾਤੀ ਹੈ। ਐਸਾ ਬੰਦਾ ਜਿਹਨੇ ਕੌਮ ਦੀ, ਪੰਥ ਦੀ ਪਿੱਠ ਵਿੱਚ ਛੁਰਾ ਮਾਰਿਆ ਹੈ, ਜਿਹਨੇ ਅਕਾਲ ਤਖਤ ਤੇ ਬਹਿ ਕੇ ਸਿਰ ਨੀਵਾਂ ਕਰਾਇਆ ਪੰਥ ਦਾ। ਇੱਕ ਬਦ ਕਿਰਦਾਰ ਇਨਸਾਨ ਜਿਹਦਾ ਆਪਣੀ ਹੀ ਸਾਰੀ ਨਾਲ ਗਲਤ ਤਾਲੁਕ ਹੈ। ਉਹ ਸਾਰੀ ਵੀਡੀਓ ਪਈ, ਮੈਂ ਤੇ ਜ਼ਿਆਦਾ ਟਿੱਪਣੀ ਨਹੀਂ ਕਰਾਂਗਾ। ਮੇਰਾ ਮੇਨ ਜਿਹੜਾ ਕੰਸਰਨ ਹੈ, ਜੋ ਇਹ ਪਾਪ ਕੀਤਾ ਇਹਨੇ ਮੁਹੰਮਦ ਹਬੀਬ ਨੇ, ਤੇ ਇਹਦੇ ਬਾਕੀ ਥੀਸਿਸ ਵੀ ਹੁਣ ਟਾਈਮ ਲੱਗਦਾ, ਇਕੱਲੇ ਕਿੰਨਾ ਕੰਮ ਕਰੀਏ। ਚਲੋ ਸਾਡੇ ਮਿੱਤਰ ਨੇ ਛੇ ਸੌ ਸਾਢੇ ਛੇ ਸੌ ਪੰਨੇ ਪੜ੍ਹ ਕੇ ਤੇ ਉਹਦੇ ਪੁਆਇੰਟ ਕੱਢੇ ਨੇ, ਤੇ ਉਹ ਬੜੀ ਬਹਾਦਰੀ ਉਹਨਾਂ ਦੀ। ਐਸੇ ਹੋਰ ਵੀ ਥੀਸਿਸ ਨੇ ਜਿਹੜੇ ਕਢਵਾ ਕੇ ਜਦ ਤੁਹਾਡੇ ਸਾਹਮਣੇ ਰੱਖਾਂਗੇ, ਤੁਸੀਂ ਦੇਖੋਗੇ ਕਿ ਪ- ਜਿਹੜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਕੈਸਾ ਗੰਦ ਮਤਲਬ ਫੈਲਾ ਰਹੀ ਹੈ।
ਕੈਸਾ ਘਟੀਆ ਕੰਮ ਕਰਵਾ ਰਹੀ ਪੰਜਾਬੀ ਯੂਨੀਵਰਸਿਟੀ ਪਟਿਆਲਾ। ਇਹਨੂੰ ਸ਼ਰਮ ਆਉਣੀ ਚਾਹੀਦੀ ਹੈ। ਤੇ ਜੇ ਕੋਈ ਇਮਾਨਦਾਰ ਕੋਈ ਸਿੱਖ ਜਥੇਬੰਦੀ ਹੋਵੇ ਤੇ ਇਹਨਾਂ ਤੇ ਐਕਸ਼ਨ ਲਵੇ। ਪਰ ਸਾਰੇ ਰੋਟੀਆਂ ਕਾਰਨ ਪੂਰਾ ਹੈ ਤਾਲ ਐਸੇ ਸਭ ਲੱਗੇ ਨੇ ਆਪਣੇ ਆਪਣੇ। ਕਿਸੇ ਨੂੰ ਪੰਥ ਦੀ ਪਈ ਨਹੀਂ ਹੋਈ, ਕਿਸੇ ਨੂੰ ਕੌਮ ਦੀ ਪਈ ਨਹੀਂ ਹੋਈ, ਸਭ ਨੂੰ ਆਪਣੀ ਆਪਣੀ ਪਈ ਹੋਈ ਹੈ। ਪਿੱਛੋਂ ਫੋਨ ਆਇਆ ਤੇ ਸਾਰੇ ਹੈਪੀ ਅਲੀ ਦੀ ਸਪੋਰਟ ਦੇ ਵਿੱਚ ਖੜ੍ਹ ਗਏ ਨੇ। ਕਿਸੇ ਨੇ ਸਵਾਲ ਨਹੀਂ ਕੀਤਾ ਵੀ ਭਈ ਤੂੰ ਉਸ ਬੰਦੇ ਤੋਂ ਕੁਰਾਨ ਤੇ ਪੀ ਐਚ ਡੀ ਕਰ ਰਿਹਾ ਜਿਹਨੇ ਆਹ ਕੁਕਰਮ ਕੀਤਾ ਹੈ, ਥੀਸਿਸ ਤੁਹਾਨੂੰ ਪੜ੍ਹ ਕੇ ਸੁਣਾਤਾ ਹੈ, ਪੁਆਇੰਟ ਤੁਹਾਨੂੰ ਗਿਣਾਤੇ ਨੇ ਸਾਰੇ। ਗੁਰੂ ਗ੍ਰੰਥ ਸਾਹਿਬ ਬਾਰੇ ਕੀ ਲਿਖਿਆ ਹੈ ਕਿ ਉਹਨੂੰ ਗੁਰੂ ਗ੍ਰੰਥ ਸਾਹਿਬ ਜਾਂ ਆਦਿ ਗ੍ਰੰਥ ਕਿਹਾ ਜਾਂਦਾ, ਬਸ ਇੰਨੀ ਕੁ ਜਾਣਕਾਰੀ। ਵਿਸ਼ਾ ਕੀ ਸੀਗਾ? ਐਸੇ ਬੰਦੇ ਕੋਲ ਤੂੰ ਪੀ ਐਚ ਡੀ ਕਰ ਰਿਹਾ। ਮੈਂ ਵੇਟ ਕਰ ਰਿਹਾ ਵੀ ਆਪਣਾ ਥੀਸਿਸ ਕੰਪਲੀਟ ਕਰੇ, ਫਿਰ ਜਿਹੜਾ ਇਹਦਾ ਜਿਹੜਾ ਪੇਪਰ ਨਿਕਲੇਗਾ ਉਹਦੇ ਪੇਪਰ ਦੇ ਉੱਤੇ ਉਹਦਾ ਜਲੂਸ ਕੱਢਾਂਗਾ ਧਰ ਕੇ। ਫਿਰ ਜਿਹੜਾ ਬਚਨ ਕੀਤਾ ਸੀ ਵੀ ਭਾਈ ਅਸਤੀਫਾ ਦੇ ਦੇ, ਜਾਨ ਛੁਡਾ ਲਾ, ਹੈ ਨਾ। ਜੇ ਉਦੋਂ ਅਸਤੀਫਾ ਦੇ ਜਾਂਦਾ ਤੇ ਇੰਨੀ ਦੀ ਕੁੱਤੇ ਖਾਣੀ ਨਹੀਂ ਸੀ ਹੋਣੀ, ਸੰਸਾਰ 'ਚ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ ਕਿਤੇ। ਅਜੇ ਇਹਦਾ ਵਰਚਸਵ ਹੈ, ਇਹਦੀ ਤਾਕਤ ਹੈ, ਇਹਦੇ ਪਿੱਛੇ ਏਜੰਸੀਆਂ ਕੰਮ ਕਰਦੀਆਂ ਨੇ। ਪੈਸੇ ਵਾਲਾ ਬੰਦਾ, ਖੂਬ ਪੈਸਾ ਲੁੱਟਿਆ ਨੇ ਜਦੋਂ ਆਇਆ ਸੀ, ਤੇ ਹੁਣ ਦੇਖੀ ਚੱਲੋ ਕਰਦਾ ਕੀ ਹੈ। ਪੈਸੇ ਦਾ ਜ਼ੋਰ ਹੈ, ਪਿੱਛੋਂ ਏਜੰਸੀਆਂ ਜ਼ੋਰ ਹੈ ਕਿ ਦਿੱਲੀ ਕਮੇਟੀ ਨੂੰ ਵੀ ਇਹਦੇ ਹੱਕ 'ਚ ਆਉਣਾ ਪੈ ਗਿਆ। ਜਾਂ ਕੀ ਉਹਨਾਂ ਨੂੰ ਪਤਾ ਨਹੀਂ ਕਿ ਇਹਦੀ ਕਰਤੂਤ ਕੀ ਹੈ। ਇਹ ਬੰਦਾ ਕੁਰਾਨ ਦੀਆਂ ਪੰਜਾਹ ਹਜ਼ਾਰ ਕਾਪੀਆਂ ਪੰਜਾਬੀ ਪੰਜਾਬ 'ਚ ਵੰਡ ਰਿਹਾ ਬਣਾ ਕੇ। ਕੀ ਗੁਟਕੇ ਵੰਡੇ ਜਪਜੀ ਸਾਹਿਬ ਦੇ ਨੇ? ਕੀ ਗੁਟਕੇ ਵੰਡੇ ਸੁਖਮਨੀ ਸਾਹਿਬ ਦੇ ਪੰਜਾਹ ਹਜ਼ਾਰ ਇਹਨੇ? ਤੇ ਜੇ ਸਿੱਖਾਂ ਦਾ ਈਸਾਈਆਂ ਝਗੜਾ ਹੁੰਦਾ ਤੇ ਉਹਨਾਂ ਨੂੰ ਅਕਾਲ ਤਖਤ ਸੱਦ ਕੇ ਸਨਮਾਨਿਤ ਕਰਦਾ ਪਿਆ ਬੰਦਾ। ਮਤਲਬ ਇਹ ਚੀਜ਼ਾਂ ਜਿਹੜੀਆਂ ਇਹ ਤੁਹਾਨੂੰ ਮਾਮੂਲੀ ਲੱਗਣ, ਪਰ ਚੀਜ਼ਾਂ ਬਹੁਤ ਵੱਡੀਆਂ ਨੇ। ਇਹਨੇ ਸਿੰਘ ਸਾਹਿਬ ਅਕਾਲ ਤਖਤ ਰਹਿੰਦੇ ਹੋਏ ਬੜੇ ਪਾਪ ਕੀਤੇ ਨੇ ਔਰ ਉਹਨਾਂ ਪਾਪਾਂ ਦਾ ਭੁਗਤਾਨ ਇਹਨੂੰ ਕਰਨਾ ਪੈਣਾ ਹੈ। ਇਹ ਤੁਸੀਂ ਵੀ ਇੱਥੇ ਹੋ ਤੇ ਮੈਂ ਵੀ ਇੱਥੇ ਹਾਂ। ਮੈਂ ਪੈਸੇ ਦੀ ਚੋਰੀ ਨੂੰ ਚੋਰੀ ਨਹੀਂ ਜਾਣਦਾ। ਮੈਂ ਬਦ ਚੱਲਣੀ ਹਰੇਕ ਦਾ ਆਪਣਾ ਹੈ, ਉਹਦਾ ਜਿਹੜਾ ਲੇਖਾ ਇਹ ਦੇਗਾ, ਪਰ ਜਿਹੜਾ ਇਹਨੇ ਪੰਥ ਨਾਲ ਘਾਤ ਕੀਤਾ ਹੈ ਉਹਦਾ ਵੀ ਲੇਖਾ ਦੇਗਾ, ਉਹ ਦੇ ਰਿਹਾ ਹੈ। ਜੇ ਉਦੋਂ ਮੇਰੇ ਕਹਿੰਦੇ ਅਸਤੀਫਾ ਉਦੋਂ ਦੇ ਜਾਂ ਦੋ ਸਾਲ ਪਹਿਲਾਂ ਅਸਤੀਫਾ ਦੇ ਕੇ ਲਾਂਭੇ ਹੋ ਜਾਂਦਾ ਤੇ ਇਹ ਜਿਹੜਾ ਅੱਜ ਦਾ ਖਿਲਾਰਾ ਪਿਆ, ਇਹ ਥਾਂ ਥਾਂ ਇਹਨੂੰ ਤਰਲੇ ਨਹੀਂ ਮਾਰਨੇ ਪੈਣੇ, ਇਹ ਰੋਂਦਾ ਨਹੀਂ ਫਿਰਨਾ ਇਹਨੇ ਹਰਪ੍ਰੀਤ ਨੇ, ਹੈਪੀ ਅਲੀ ਨੇ ਥਾਂ ਥਾਂ ਧੱਕੇ ਨਹੀਂ ਖਾਂਦੇ ਫਿਰਨਾ ਇਹਨੇ। ਸੋ ਜਿਹੜਾ ਪੰਥ ਨਾਲ ਗੱਦਾਰੀ ਕਰੇਗਾ ਗੁਰੂ ਨੂੰ ਖੁਆਰ ਕਰੇਗਾ ਹੀ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।